ਸਮਾਗਮ ਤੋਂ, ਲਿਟਰੇਰੀ ਸਮਾਗਮ ਤੋਂ ਬਰਨਾਲੇ ਤੋਂ ਘਰੇ ਆਏ ਆ ਸ਼ਾਮ ਨੂੰ, ਰਾਤ ਨੂੰ ਲੇਟ ਨਾਈਟ ਘਰੇ ਆਏ ਆ। ਅੱਜ ਸਵੇਰੇ ਜਦੋਂ ਸਾਢੇ ਛੇ ਵਜੇ ਮਤਲਬ ਦੇਖਿਆ ਤਾਂ ਉਹ ਨਹੀਂ ਉੱਠੇ।
ਇੰਨੀਆਂ ਚੰਗੀਆਂ ਰੂਹਾਂ ਜੱਗ ਤੇ ਲੱਭਦੀਆਂ ਨਹੀਂ, ਜਦੋਂ ਇੱਕ ਵਾਰੀ ਤੁਰ ਜਾਣ ਤਾਂ ਮੁੜ ਕੇ ਲੱਭਦੀਆਂ ਨਹੀਂ। ਅੱਜ ਪਾਤਰ ਸਾਹਿਬ ਦਾ ਜਾਣਾ ਤੇ ਅੱਜ ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਔਰ ਪੂਰੇ ਵਿਸ਼ਵ 'ਚ ਵਸਦੇ ਪੰਜਾਬੀਆਂ ਨੂੰ ਬਹੁਤ ਵੱਡਾ ਘਾਟਾ। ਪਰਿਵਾਰ ਦਾ ਤਾਂ ਘਾਟਾ ਹੈਗਾ ਹੀ ਹੈਗਾ, ਪਰ ਐਸੀਆਂ ਰੂਹਾਂ ਜਦੋਂ ਜਾਂਦੀਆਂ ਨੇ, ਸਮਾਜ ਨੂੰ ਬਹੁਤ ਵੱਡਾ ਘਾਟਾ ਪੈਂਦਾ।
ਤੇ ਪਾਤਰ ਸਾਹਿਬ ਦੀ ਵੀ ਉਸ ਗੱਲ ਨੂੰ ਕਿ ਜਿਹੜੇ ਸੁਖਨਵਰ ਹੁੰਦੇ ਆ, ਲੇਖਕ ਹੁੰਦੇ ਆ, ਸ਼ਾਇਰ ਹੁੰਦੇ ਆ, ਉਹਨਾਂ ਲਈ ਮੌਤ ਮਾਇਨਾ ਨਹੀਂ ਰੱਖਦੀ, ਉਹ ਇਸੇ ਤਰ੍ਹਾਂ ਹੀ ਜਿਉਂਦੇ ਰਹਿੰਦੇ ਆ ਆਪਣੀਆਂ ਲਿਖਤਾਂ ਰਾਹੀਂ। ਸੋ ਉਹ ਵੀ ਸਾਡੇ 'ਚ ਜਿਉਂਦੇ ਰਹਿਣਗੇ।
ਬਸ ਜੋ ਅੰਦਰ ਆ ਤੁਸੀਂ ਉਹ ਬਾਹਰੋਂ ਰਹੋ, ਜੋ ਬਾਹਰ ਉਹ ਅੰਦਰ, ਇਹ ਫਰਕ ਨਹੀਂ ਹੋਣਾ ਚਾਹੀਦਾ। ਮਤਲਬ ਹਮੇਸ਼ਾ ਹੀ ਇਹ ਗੱਲ, ਇੱਕ ਇੱਕ ਗੱਲ ਵਾਰ-ਵਾਰ ਕਹਿੰਦੇ ਆ ਜਦੋਂ, ਤਾਂ ਜਦੋਂ ਇੱਕ ਗੱਲ ਕੋਈ ਵਾਰ-ਵਾਰ ਕਹਿੰਦਾ, ਇਹਦਾ ਮਤਲਬ ਉਸ ਗੱਲ 'ਤੇ ਪੂਰਾ ਫੋਕਸ ਕਰਨਾ ਚਾਹੀਦਾ ਸਾਨੂੰ। ਤੇ ਇਹੀ ਗੱਲ ਸੀ ਉਹਨਾਂ ਦੀ ਹਮੇਸ਼ਾ ਕਿ ਤੁਸੀਂ ਸਿਆਸਤ ਕਰਦੇ ਹੋ ਬੱਚਾ, ਤੁਹਾਡੇ ਪਿਤਾ ਜੀ ਨਾਲ ਮੇਰਾ ਪਿਆਰ ਹੈ, ਅਸੀਂ ਉਹਨਾਂ ਨੂੰ ਦੇਖਿਆ ਹੈ, ਉਹ ਨਿਧੜਕ ਹੋ ਕੇ ਲੋਕਾਂ ਦੀ ਸੇਵਾ ਕਰਦੇ ਆ, ਡਟ ਕੇ ਕਰਦੇ ਆ।
ਤੁਸੀਂ ਦੇਖ ਰਹੇ ਹੋ AmazingTV ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਹਾਂ ਸੁਰਜੀਤ ਪਾਤਰ ਜੀ ਦੇ ਘਰੇ ਪਹੁੰਚੇ ਹਾਂ, ਜਿਨ- ਜਿਹੜੇ ਕਿ ਬੜੇ ਉਹ ਪੁਰਾਣੇ ਲੇਖਕ ਹੈਗੇ ਸੀ। ਅੱਜ ਉਹਨਾਂ ਦਾ ਦੇਹਾਂਤ ਹੋ ਚੁੱਕਾ ਹੋਇਆ। ਆਓ ਤੁਹਾਨੂੰ ਉਹਨਾਂ ਦੇ ਪਰਿਵਾਰ ਦੀਆਂ ਆਪਾਂ ਪਰਿਵਾਰ ਨਾਲ ਆਪਾਂ ਗੱਲਬਾਤ ਕਰਦੇ ਹੈਗੇ ਆ। ਉੱਥੇ ਅੱਜ ਆਪਣੇ ਪ੍ਰੈਸ਼ਰ ਪੱਪੀ ਦੀ ਵੀ ਅੱਜ ਉੱਥੇ ਪਹੁੰਚੇ ਸੀ। ਆਓ ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਮੈਂ ਅੱਗੇ ਦੀਆਂ ਤੁਹਾਨੂੰ ਉਸ ਪਰਿਵਾਰ ਦੀਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਆਪਾਂ। ਔਰ ਤੁਸੀਂ ਦੇਖ ਸਕਦੇ ਹੋ ਬਿਲਕੁਲ।
ਦੇ ਘਰ 'ਚ ਆ, ਪਰ ਪਾਤਰ ਸਾਹਿਬ ਨਹੀਂ, ਮਤਲਬ ਇਸੇ ਗੱਲ ਦਾ ਹੀ ਸਾਨੂੰ ਅਫਸੋਸ ਆ। ਅੱਗੇ ਵੀ ਪਾਤਰ ਸਾਹਿਬ ਦੇ ਘਰ ਆਈ, ਮਤਲਬ ਉਹਨਾਂ ਦੇ ਮਿੱਤਰ ਪਿਆਰੇ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਦਾ ਸਤਿਕਾਰ ਕਰਨ ਵਾਲੇ ਆਈ ਆਉਂਦੇ ਰਹਿੰਦੇ ਸੀ, ਮਿਲਦੇ ਰਹਿੰਦੇ ਸੀ। ਪਾਤਰ ਸਾਹਿਬ ਸਭ ਨੂੰ ਮਿਲਦੇ ਸੀ, ਪਰ ਅੱਜ ਡਾਕਟਰ ਸੁਰਜੀਤ ਪਾਤਰ ਸਾਡੇ 'ਚ ਨਹੀਂ ਗੇ। ਔਰ ਇਸ ਵੇਲੇ ਇਹ ਜਿਹੜੀ ਖਬਰ ਹੈ, ਇਹ ਸਾਰੇ ਸੰਸਾਰ ਦੇ ਵਿੱਚ ਫੈਲ ਚੁੱਕੀ ਹੈ, ਸਾਰੇ ਸੰਸਾਰ ਦੇ ਵਿੱਚ ਪਹੁੰਚ ਚੁੱਕੀ ਹੈ। ਪੰਜਾਬੀਆਂ ਲਈ, ਪੰਜਾਬ ਲਈ, ਪੰਜਾਬੀਅਤ ਲਈ ਬਹੁਤ ਵੱਡਾ ਘਾਟਾ। ਮੈਂ ਤਾਂ ਇਕੱਲੇ ਪੰਜਾਬ ਪੰਜਾਬੀ ਦੀ ਨਹੀਂ ਸਮਝਦਾ, ਬਲਕਿ ਡਾਕਟਰ ਸੁਰਜੀਤ ਪਾਤਰ ਤਾਂ ਅਨੇਕਾਂ ਭਾਸ਼ਾਵਾਂ ਦੇ ਵਿੱਚ ਪੜ੍ਹੇ ਜਾਣ ਵਾਲੇ ਲੇਖਕ ਸੀ, ਅਨੇਕਾਂ ਭਾਸ਼ਾਵਾਂ ਦੇ ਵਿੱਚ ਪੜ੍ਹੇ ਜਾਣ ਵਾਲੇ ਸ਼ਾਇਰ ਸੀ ਡਾਕਟਰ ਸੁਰਜੀਤ ਪਾਤਰ। ਔਰ ਉਹ ਅੱਜ ਸਵੇ ਕੱਲ੍ਹ ਸਮਾਗਮ ਤੋਂ, ਲਿਟਰੇਰੀ ਸਮਾਗਮ ਤੋਂ ਬਰਨਾਲੇ ਤੋਂ ਘਰੇ ਆਏ ਆ ਸ਼ਾਮ ਨੂੰ, ਰਾਤ ਨੂੰ ਲੇਟ ਨਾਈਟ ਘਰੇ ਆਏ ਆ। ਅੱਜ ਸਵੇਰੇ ਜਦੋਂ ਸਾਢੇ ਛੇ ਵਜੇ ਮਤਲਬ ਦੇਖਿਆ ਤਾਂ ਉਹ ਨਹੀਂ ਉੱਠੇ, ਮਤਲਬ ਸੌਂ ਚੁੱਕੇ ਸੀ। ਪਰ ਪਾਤਰ ਸਾਹਿਬ ਨੇ ਆਪ ਹੀ ਲਿਖਿਆ ਕਿ ਜਿਹੜੇ ਸੁਖਨਵਰ ਹੁੰਦੇ ਆ ਉਹ ਜਿਉਣ ਮਰ ਕੇ ਵੀ ਉਹ ਕੇਵਲ ਜਿਸਮ ਹੁੰਦੇ ਆ ਜੋ ਸਿਵਿਆਂ ਵਿੱਚ ਸੁਆਹ ਬਣਦੇ। ਮਤਲਬ ਉਹਨਾਂ ਨੇ ਮਰ ਕੇ ਵੀ ਜਿਉਣਾ ਸਾਡੇ ਵਿੱਚ ਆਪਣੇ ਸ਼ਬਦਾਂ ਰਾਹੀਂ, ਆਪਣੀਆਂ ਲਿਖਤਾਂ ਰਾਹੀਂ। ਅਨੇਕਾਂ ਜਿਹੜੇ ਨੌਜਵਾਨ ਪੀੜ੍ਹੀ ਆ, ਮੁੰਡੇ ਕੁੜੀਆਂ, ਮਤਲਬ ਉਹ ਉਹਨਾਂ ਦੇ ਪਾਠਕ ਹੈ। ਹੋਰ ਬਹੁਤ ਸਾਰੇ ਜਿਹੜੇ ਸਾਡੇ ਪੰਜਾਬੀ ਦੇ ਪਾਠਕ ਹੈ, ਉਹਨਾਂ ਲਈ ਇਹ ਬਹੁਤ ਵੱਡਾ ਘਾਟਾ, ਪਰ ਸਾਨੂੰ ਸਭ ਨੂੰ ਜਰਨਾ ਪੈਣਾ ਇਹ ਗੱਲ, ਸਾਨੂੰ ਸਭ ਨੂੰ ਜਰ ਕੇ ਮਤਲਬ ਇਹ ਭਾਣੇ ਨੂੰ ਮੰਨਣਾ ਪੈਣਾ। ਅਤੇ ਪਾਤਰ ਸਾਹਿਬ ਦੀ ਵੀ ਉਸ ਗੱਲ ਨੂੰ ਕਿ ਜਿਹੜੇ ਸੁਖਨਵਰ ਹੁੰਦੇ ਆ, ਲੇਖਕ ਹੁੰਦੇ ਆ, ਸ਼ਾਇਰ ਹੁੰਦੇ ਆ, ਉਹਨਾਂ ਲਈ ਮੌਤ ਮਾਇਨਾ ਨਹੀਂ ਰੱਖਦੀ, ਉਹ ਇਸੇ ਤਰ੍ਹਾਂ ਹੀ ਜਿਉਂਦੇ ਰਹਿੰਦੇ ਆ ਆਪਣੀਆਂ ਲਿਖਤਾਂ ਰਾਹੀਂ। ਸੋ ਉਹ ਵੀ ਸਾਡੇ 'ਚ ਜਿਉਂਦੇ ਰਹਿਣਗੇ। ਉਹਨਾਂ ਦੀਆਂ ਬਹੁਤ ਸਾਰੀਆਂ ਲਿਖਤਾਂ ਸਾਨੂੰ ਅੱਜ ਯਾਦ ਆਉਂਦੀਆਂ, ਮਤਲਬ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਕੁਝ ਲੋਕ ਸਮਝਦੇ ਨੇ ਇੰਨਾ ਕੁ ਬਸ ਰਾਗ ਨੂੰ ਕਿ ਸੋਨੇ ਦੀ ਹੈ ਜੇ ਬੰਸਰੀ ਤਾਂ ਬੇਸੁਰੀ ਨਹੀਂ। ਪਾਤਰ ਸਾਹਿਬ ਨੇ ਪੜ੍ਹਾਇਆ ਵੀ ਆ। ਮੈਂ ਪਾਤਰ ਸਾਹਿਬ, ਉਮਰ ਦਾ ਸਾਡੀ ਦਾ ਬਹੁਤ ਫਰਕ ਆ, ਪਰ ਪਾਤਰ ਸਾਹਿਬ ਨਾਲ ਮੇਰੀ ਦੋਸਤੀ ਵੀ ਰਹੀ ਆ। ਉਹਨਾਂ ਦੇ ਪੁੱਤਰਾਂ ਵਰਗਾ ਮੈਂ, ਮੇਰੇ ਉਹ ਅਧਿਆਪਕ ਵੀ ਆ। ਪਾਤਰ ਸਾਹਿਬ ਨੇ ਮੈਨੂੰ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪੜ੍ਹਾਇਆ ਵੀ ਆ ਜਦੋਂ ਮੈਂ ਐਮ ਐਸ ਸੀ ਕਰਦਾ ਸੀ ਉਸ ਵੇਲੇ। ਉਹ ਇੱਕ ਅਧਿਆਪਕ ਸੀ, ਇੱਕ ਸ਼ਾਇਰ ਸੀ, ਔਰ ਇਹ ਉਹਨਾਂ ਦਾ ਬਹੁਤ ਵੱਡਾ ਗੁਣ ਸੀ ਕਿ ਉਹ ਚੰਗੇ ਅਧਿਆਪਕ ਤਾਂ ਸੀ ਕਿ ਉਹ ਇੱਕ ਸ਼ਾਇਰ ਸੀ, ਉਹ ਚੰਗੇ ਸ਼ਾਇਰ ਤਾਂ ਸੀ ਕਿ ਉਹ ਇੱਕ ਅਧਿਆਪਕ ਸੀ। ਸੋ ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਉਹ ਹਮੇਸ਼ਾ ਸਾਡੇ ਨਾਲ ਰਹਿਣਗੀਆਂ।
ਮਿਲਾਪ ਕਿੱਦਾਂ ਹੋਇਆ ਸੀ ਤੁਹਾਡਾ ਇਹਨਾਂ ਦੇ ਨਾਲ, ਮਿਲਦੇ ਕਿੱਦਾਂ ਸੀਗੇ ਜੀ ਪਾਤਰ ਸਾਹਿਬ ਨਾਲ?
ਪਾਤਰ ਸਾਹਿਬ ਨਾਲ ਮਿਲਾਪ, ਮੈਂ ਜਦੋਂ ਗੌਰਮੈਂਟ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ ਬੀ ਐਸ ਸੀ ਕਰਦਾ ਸੀ, ਉਹਨਾਂ ਦਿਨਾਂ ਦੇ ਵਿੱਚ ਉੱਨੀ ਸੌ ਛਿਆਸੀ, ਸਤਾਸੀ, ਅਠਾਸੀ ਦੇ ਵਿੱਚ, ਉਨਾਨਵੇਂ ਤੱਕ, ਤਾਂ ਉਹਨਾਂ ਦਿਨਾਂ 'ਚ ਕਾਲਜ ਦੇ ਮੁੰਡਿਆਂ ਲਈ ਪਾਤਰ ਸਾਹਿਬ ਬਹੁਤ ਵੱਡੀ ਮਤਲਬ ਸ਼ਖਸੀਅਤ ਸੀ ਲਿਟਰੇਰੀ। ਸਾਡਾ ਸਭ ਹਰ ਕਾਲਜ ਦੇ ਵਿੱਚ ਇਹਨਾਂ ਦੇ ਸਮਾਗਮ ਹੁੰਦੇ ਸੀ। ਅਸੀਂ ਵੀ ਇਹਨਾਂ ਦਾ ਸਮਾਗਮ ਵਿਦਿਆਰਥੀਆਂ ਨੇ ਰਲ ਕੇ ਕਰਾਇਆ। ਮੈਨੂੰ ਯਾਦ ਹੈ ਫਰੀਦਕੋਟ ਦੀਆਂ ਨਹਿਰਾਂ ਤੋਂ ਮੈਂ ਇਹਨਾਂ ਨੂੰ, ਮੇਰੇ ਨਾਲ ਤੇਜਵਿੰਦਰ ਬਰਾੜ, ਕੁਮਾਰ ਜਗਦੇਵ ਸਿੰਘ, ਹੋਰ ਲਿਟਰੇਰੀ ਦੋਸਤ ਗੁਰਤੇਜ ਕਹਾਰਵਾਲਾ, ਅਸੀਂ ਇਹਨਾਂ ਨੂੰ ਉਹਨਾਂ ਨਹਿਰਾਂ ਤੋਂ ਫਿਰ ਲੈ ਕੇ ਗਏ ਸਕੂਟਰ 'ਤੇ, ਅਸੀਂ ਮਿਲੇ। ਸਾਨੂੰ ਬਹੁਤ ਚਾਅ ਸੀ ਕਿ ਅਸੀਂ ਸੁਰਜੀਤ ਪਾਤਰ ਨੂੰ ਮਿਲ ਰਹੇ ਹਾਂ। ਔਰ ਉਸ ਤੋਂ ਬਾਅਦ ਮੇਰੀ ਇਹ ਖੁਸ਼ਕਿਸਮਤੀ ਬਣੀ ਕਿ ਮੈਂ ਜਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਆਇਆ ਤਾਂ ਫਿਰ ਮੇਰੇ ਅਧਿਆਪਕ ਬਣੇ, ਮੈਨੂੰ ਕੋਰਸ ਪੜ੍ਹਾਇਆ ਇਹਨਾਂ ਨੇ। ਉਸ ਤੋਂ ਬਾਅਦ ਮੈਂ ਲਗਾਤਾਰ ਮਤਲਬ ਇਹਨਾਂ ਦੇ ਸੰਪਰਕ ਦੇ ਵਿੱਚ ਹਾਂ। ਪੰਜਾਬ ਆਰਟਸ ਕੌਂਸਲ ਦੇ ਚੇਅਰਮੈਨ ਨੇ ਪਾਤਰ ਸਾਹਿਬ ਪਿਛਲੇ ਚਾਰ ਪੰਜ ਸਾਲ ਤੋਂ, ਮੈਂ ਉਹਦਾ ਮੈਂਬਰ ਹੋਣ ਦੇ ਨਾਤੇ ਮਤਲਬ ਇਹਨਾਂ ਦੇ ਨਾਲ ਮੀਟਿੰਗਾਂ ਕਰਨੀਆਂ, ਇਹਨਾਂ ਦੇ ਨਾਲ ਜਾਣਾ। ਇਹ ਨਹੀਂ ਕਿ ਪਾਤਰ ਸਾਹਿਬ ਦੀ ਸ਼ਾਇਰੀ ਪੜ੍ਹ ਕੇ ਹੀ ਅਸੀਂ ਬਹੁਤ ਕੁਝ ਸਿੱਖਿਆ, ਪਾਤਰ ਸਾਹਿਬ ਨਾਲ ਗੱਲਾਂ ਕਰਕੇ ਪਾਤਰ ਸਾਹਿਬ ਦਾ ਹਰ ਪਲ ਹੀ ਵਧੀਆ ਲੇਖੇ ਲੱਗਦਾ ਸੀ। ਭਾਵੇਂ ਉਹ ਰੋਟੀ ਖਾਂਦੇ ਸੀ, ਜਦੋਂ ਚਾਹ ਪੀਂਦੇ ਸੀ, ਗੱਲਾਂ ਕਰਦੇ ਸੀ, ਐਂ ਤੁਰੇ ਜਾਂਦੇ ਸੀ, ਉਹਨਾਂ ਦੀ ਹਰ ਗੱਲ ਜਿਹੜੀ ਸੀ, ਹਰ ਕਦਮ ਜਿਹੜਾ ਸੀਗਾ ਉਹ ਮਤਲਬ ਕ੍ਰੀਏਟਿਵ ਹੁੰਦਾ ਸੀਗਾ ਵੀ ਉਹ ਹਰ ਗੱਲ ਦੇ ਵਿੱਚੋਂ ਫਿਰ ਸਮਝਾਉਂਦੇ ਸੀ ਵੀ ਆਹ ਦੇਖੋ ਆਏ ਆ, ਜੇ ਫੁੱਲਾਂ ਨੂੰ ਦੇਖ ਲੈਣਾ, ਕਲੀਆਂ ਨੂੰ ਦੇਖ ਲੈਣਾ, ਦਰੱਖਤਾਂ ਨੂੰ ਦੇਖ ਲੈਣਾ, ਜਨੌਰਾਂ ਨੂੰ ਦੇਖ ਲੈਣਾ, ਪੰਛੀਆਂ ਨੂੰ ਦੇਖ ਲੈਣਾ। ਮਤਲਬ ਮੰਨ ਲਓ ਉਹ ਕਹਿੰਦੇ ਯਾਰ ਦੇਖੋ ਆਪਾਂ ਸਾਰੇ ਤੁਰੇ ਜਾਂਦੇ ਹਾਂ ਅਤੇ ਆਹ ਰੁੱਖ ਵੀ ਹੁਣ ਉਦਾਸ ਹੁੰਦੇ ਆ ਸਾਡੀ ਹਾਲਤ ਦੇਖ ਕੇ ਪੰਜਾਬ ਦੀ, ਕਿ ਪੰਜਾਬ ਦਾ ਨੌਜਵਾਨ ਤਾਂ ਬਾਹਰ ਚੱਲਿਆ। ਫਿਰ ਉਹਨਾਂ ਨੇ ਕਵਿਤਾ ਲਿਖੀ ਕਿ ਹੁਣ ਜਿਹੜੇ ਰੁੱਖ ਹੈ, ਹੁਣ ਜਿਹੜੇ ਪੰਛੀ ਆ, ਇਹ ਵੀ ਹੁਣ ਪਲੈਨਿੰਗ ਕਰ ਰਹੇ ਆ ਕਿ ਅਸੀਂ ਅਸੀਂ ਵੀ ਕਿਤੇ ਤੁਰ ਜਾਈਏ। ਮਤਲਬ ਇਸ ਤਰ੍ਹਾਂ ਸੋਚ ਸੀ ਉਹਨਾਂ ਦੀ।
ਕਿਵੇਂ ਦੇਖਦੇ ਪਾਤੜਾਂ ਸਾਹਿਬ ਆ, ਜਿੱਦਾਂ ਪਾਤੜਾਂ ਸਾਹਿਬ ਦੀ ਯਾਦ ਆ, ਇਹ ਘੜੀ ਆ, ਕੋਈ ਸਮੇਂ ਸੀਗੇ ਤੇ ਜਿਹੜੇ ਉਹਨਾਂ ਦੇ ਚਲਾਏ ਹੋਏ ਪੂਰਨਿਆਂ ਤੇ, ਜਿਹੜੇ ਪੂਰਨਿਆਂ ਤੇ ਚੱਲ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਪਾਤੜਾਂ ਸਾਹਿਬ ਦੇ ਸੁਪਨੇ ਪੂਰੇ ਕਰਨ ਦੇ ਲਈ ਅੱਗੇ ਜਿਹੜੇ ਉਹਨਾਂ ਦੇ ਚਲਾਈ ਹੋਈ ਸੰਘਰਸ਼ ਮੁਹਿੰਮ ਤੇ?
ਹੂੰ ਪਾਤਰ ਸਾਹਿਬ ਦੀਆਂ ਪੈੜਾਂ ਬਹੁਤ ਡੂੰਘੀਆਂ। ਪਾਤਰ ਸਾਹਿਬ ਦੀਆਂ ਪੈੜਾਂ ਦੇ ਉੱਪਰ ਮਤਲਬ ਇਹ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਇਹ ਚੱਲਦੀਆਂ ਰਹਿਣਗੀਆਂ, ਕਿਉਂਕਿ ਪਾਤਰ ਸਾਹਿਬ ਸ਼ਾਇਰ ਤਾਂ ਸੀਗੇ ਹੀ ਸੀਗੇ, ਉਹ ਬਹੁਤ ਵੱਡੇ ਚਿੰਤਕ ਵੀ ਸੀ, ਉਹ ਫਿਕਰਮੰਦ ਵੀ ਸੀ। ਪਾਤਰ ਸਾਹਿਬ ਨੂੰ ਹਮੇਸ਼ਾ ਪੰਜਾਬ ਦਾ ਫਿਕਰ ਰਿਹਾ ਕਿ ਸਾਡਾ ਜਿਹੜਾ ਪੰਜਾਬ ਹੈ ਉਹ ਨਵੇਂ ਰੂਪ ਦੇ ਵਿੱਚ ਸਾਡੇ ਸਾਹਮਣੇ ਆਵੇ। ਉਹ ਨੌਜਵਾਨਾਂ ਬਾਰੇ ਸੋਚਦੇ ਸੀ, ਉਹ ਬਜ਼ੁਰਗਾਂ ਬਾਰੇ ਸੋਚਦੇ ਸੀ, ਉਹ ਕਿਸਾਨਾਂ ਬਾਰੇ, ਮਜ਼ਦੂਰਾਂ ਬਾਰੇ, ਉਹ ਜਿਹੜਾ ਸਾਡਾ ਬਿਜ਼ਨਸ ਸੈਕਟਰ ਆ ਉਹਦੇ ਬਾਰੇ ਸੋਚਦੇ ਸੀ, ਉਹ ਸਰਵਿਸ ਸੈਕਟਰ ਆ ਉਹਦੇ ਬਾਰੇ ਸੋ ਮਤਲਬ ਹਰ ਵਕਤ ਉਹਨਾਂ ਦਾ ਇਹ ਹੁੰਦਾ ਸੀ ਕਿ ਨਵਾਂ ਜਿਹੜਾ ਪੰਜਾਬ ਆ ਉਹਨੂੰ ਕਿਵੇਂ ਸਿਰਜਿਆ ਜਾਵੇ। ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਇਹੀ ਚੀਜ਼ਾਂ ਝਲਕਦੀਆਂ, ਪੜ੍ਹ ਕੇ ਦੇਖੋ ਤੁਸੀਂ ਸਾਰੇ।
ਠੀਕ ਹੈ ਜੀ, ਧੰਨਵਾਦ।
ਠੀਕ ਹੈ।
Thank you sir.
Firozpur road ਤੋਂ।
ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇਨ ਛਾੜ ਸਗਲ ਜੰਜਾਲ। ਜਿਹੜਾ ਪੈਦਾ ਹੋਇਆ, ਜਿਹੜਾ ਉਪਜਿਆ ਹੈ, ਪੈਦਾ ਹੋਈ ਚਾਹੇ ਫਸਲ ਆ ਚਾਹੇ ਇਨਸਾਨ ਆ, ਉਹਨੇ ਇੱਕ ਦਿਨ ਵੱਢਣਾ ਹੀ ਪੈਣਾ ਹੈ। ਅਤੇ ਜਾਣ ਵਾਲੇ ਦੇ ਨਾਲ ਤਾਂ ਨਹੀਂ ਜਾਇਆ ਜਾਂਦਾ।
ਹੂੰ ਹੂੰ
ਅਤੇ ਜਿੰਨਾ ਜਿੰਨਾ ਕਿਸੇ ਦਾ ਪਿਆਰ ਹੁੰਦਾ, ਉਹਨਾਂ ਉਨੀ ਤਕਲੀਫ ਹੁੰਦੀ ਹੈ।
ਹੂੰ
ਬਹੁਤ ਵੱਡੀ ਅਤੇ ਪਵਿੱਤਰ ਰੂਹ ਸੀਗੇ, ਬਹੁਤ ਵੱਡੇ ਸੀ ਪਾਤਰ ਸਾਹਿਬ।
ਹੂੰ
ਅਤੇ ਸਰੀਰਕ ਤੌਰ 'ਤੇ ਚਲੇ ਗਏ ਆ, ਸੋਚ ਨਹੀਂ ਕਦੇ ਮਰਦੀ ਹੁੰਦੀ, ਸ਼ਬਦ ਨਹੀਂ ਕਦੇ ਮਰਦੇ ਹੁੰਦੇ। ਉਹ ਸ਼ਬਦ, ਉਹ ਸੋਚ ਹਮੇਸ਼ਾ ਜਿੰਦਾ ਰਹੂਗੀ।
ਤੁਹਾਨੂੰ ਕਿੰਨੀ ਵਾਰ ਮਿਲਣ ਦਾ ਮੌਕਾ ਮਿਲਿਆ ਪਾਤਰ ਸਾਹਿਬ ਦੇ ਨਾਲ? ਕਿੰਨ
ਬਹੁਤ ਵਾਰੀ ਦਰਸ਼ਨ ਕੀਤੇ ਆ, ਅਨੇਕਾਂ ਵਾਰੀ। ਸਮਝੋ ਜਿਵੇਂ ਉਹਨਾਂ ਦੇ ਕੋਲ ਬੈਠਣਾ ਤਾਂ ਸਮਝੋ ਅੱਧਾ ਘੰਟਾ ਜੇ ਕੁਛ ਕੋਲ ਬੈਠ ਗਏ ਹੋ ਇਹੋ ਜਿਹੀਆਂ ਰੂਹਾਂ ਦੇ, ਇਹੋ ਜਿਹੇ ਸਰੀਰਾਂ ਦੇ, ਤਾਂ ਐਂ ਮਹਿਸੂਸ ਹੁੰਦਾ ਸੀ ਤੁਸੀਂ ਪੰਜ ਚਾਰ ਕਿਤਾਬਾਂ ਪੜ੍ਹ ਕੇ ਗਏ ਉਹਨਾਂ ਕੋਲ ਬੈਠ ਕੇ।
ਹੂੰ
ਜਿਹੜਾ ਇਨਸਾਨ ਪੜ੍ਹਦਾ ਹੈ ਨਾ, ਜਿਹੜਾ ਇਨਸਾਨ ਸਾਹਿਤ ਨਾਲ ਪ੍ਰੇਮ ਕਰਦਾ ਹੈ, ਜੇ ਤੁਸੀਂ ਐਸੀ ਰੂਹ ਦੇ ਐਸੇ ਸਰੀਰ ਦੇ ਕੋਲ ਬੈਠਦੇ ਹੋ ਤਾਂ ਤੁਸੀਂ ਦੋ ਚਾਰ ਕਿਤਾਬਾਂ, ਪੰਜ ਚਾਰ ਕਿਤਾਬਾਂ ਪੜ੍ਹ ਲਈਆਂ ਸਮਝੋ।
ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਸੀ? ਤੁਸੀਂ ਜਦੋਂ ਨਾਲ ਬਏ ਤਾਂ ਉਸ ਤੋਂ ਬਾਅਦ ਕੀ ਗਿਆਨ ਤੁਹਾਡੇ ਵੱਲੋਂ ਲਿੱਤਾ ਗਿਆ, ਕੀ ਓਬਜ਼ਰਵ ਕੀਤੀਆਂ ਗਈਆਂ ਚੀਜ਼ਾਂ?
ਬਸ ਜੋ ਅੰਦਰ ਆ ਤੁਸੀਂ ਉਹ ਬਾਹਰੋਂ ਰਹੋ, ਜੋ ਬਾਹਰੋਂ ਅੰਦਰ, ਇਹ ਫਰਕ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਮਤਲਬ ਹਮੇਸ਼ਾ ਹੀ ਇਹ ਗੱਲ ਇੱਕ ਇੱਕ ਗੱਲ ਵਾਰ-ਵਾਰ ਕਹਿੰਦੇ ਆ ਜਦੋਂ, ਤਾਂ ਜਦੋਂ ਇੱਕ ਗੱਲ ਕੋਈ ਵਾਰ-ਵਾਰ ਕਹਿੰਦਾ ਇਹਦਾ ਮਤਲਬ ਉਸ ਗੱਲ 'ਤੇ ਪੂਰਾ ਫੋਕਸ ਕਰਨਾ ਚਾਹੀਦਾ ਸਾਨੂੰ।
ਹੂੰ ਹੂੰ
ਤਾਂ ਇਹੀ ਗੱਲ ਸੀ ਉਹਨਾਂ ਦੀ ਹਮੇਸ਼ਾ ਕਿ ਤੁਸੀਂ ਸਿਆਸਤ ਕਰਦੇ ਹੋ ਬੱਚਾ, ਤੁਹਾਡੇ ਪਿਤਾ ਜੀ ਨਾਲ ਮੇਰਾ ਪਿਆਰ ਹੈ, ਅਸੀਂ ਉਹਨਾਂ ਨੂੰ ਦੇਖਿਆ ਹੈ, ਉਹ ਨਿਧੜਕ ਹੋ ਕੇ ਲੋਕਾਂ ਦੀ ਸੇਵਾ ਕਰਦੇ ਆ, ਡਟ ਕੇ ਕਰਦੇ ਆ, ਕਿਉਂਕਿ ਉਹ ਅੰਦਰੋਂ ਬਾਹਰੋਂ ਇੱਕੋ ਜਿਹੇ ਆ।
ਹੂੰ ਹੂੰ
ਅਤੇ ਹਮੇਸ਼ਾ ਉਹਨਾਂ ਨੇ ਇਹੀ ਕਹਿਣਾ ਕਿ ਜੋ ਪੁੱਤ ਅੰਦਰ ਹੈ ਨਾ ਉਹ ਬਾਹਰ ਹੋਣਾ ਚਾਹੀਦਾ, ਜੋ ਬਾਹਰ ਆ ਇਹ ਨਹੀਂ ਹੋਣਾ ਚਾਹੀਦਾ ਕਿ ਬਾਹਰ ਤੁਸੀਂ ਕੁਛ ਹੋਰ ਹੋ ਅਤੇ ਅੰਦਰੋਂ ਕੁਛ ਹੋਰ ਹੋ। ਅਤੇ ਇਹੀ ਸਬਕ ਸਾਰਿਆਂ ਲਈ ਹੈ, ਇਹ ਸਾਡੇ ਮੇਰੇ ਇਕੱਲੇ ਲਈ ਨਹੀਂ।
ਹੂੰ
ਇਹ ਜੇ ਇਨਸਾਨ ਨੇ ਚੰਗਾ ਜੀਵਨ ਜੀ ਜਿਉਣਾ ਹੈ ਤਾਂ ਹਰੇਕ ਲਈ ਇਹੀ ਸਬਕ ਹੋਣਾ ਚਾਹੀਦਾ, ਕਿਉਂਕਿ ਜੇ ਨਕਲੀ ਜ਼ਿੰਦਗੀ ਜਿਉਵਾਂਗੇ ਉਹਦਾ ਜ਼ਿੰਦਗੀ ਦੀ ਉਮਰ ਥੋੜ੍ਹੀ ਹੁੰਦੀ ਆ।
ਹੂੰ
ਹੁਣ ਉਹ ਅਸਲ ਜ਼ਿੰਦਗੀ ਜਿਉ ਕੇ ਗਏ ਆ ਅਤੇ ਕਿੱਡੀ ਲੰਬੀ ਉਮਰ ਹੋਊਗੀ ਇਹਦੀ, ਤੁਸੀਂ ਦੇਖਿਓ ਸਦੀਆਂ ਤੱਕ ਯਾਦ ਰੱਖੇ ਜਾਣਗੇ ਉਹ।
ਹੂੰ
ਅਤੇ ਜੇ ਉਹ ਨਕਲੀ ਜ਼ਿੰਦਗੀ ਜਿਉਣ ਵਾਲਾ ਬੰਦਾ ਤਾਂ ਬਿਲਕੁਲ ਪਲਾਂ 'ਚ ਹੀ ਭੁੱਲ ਜਾਂਦਾ। ਸੋ ਜਿਵੇਂ ਕਹਿੰਦੇ ਆ ਕਿ ਕਈ ਯੁੱਗ ਹੁੰਦੇ ਆ, ਪਲਾਂ ਵਿੱਚ ਬੀਤ ਜਾਂਦੇ ਅਤੇ ਕਈ ਪਲ ਹੁੰਦੇ ਆ, ਉਹ ਯੁੱਗਾਂ ਤੱਕ ਯਾਦ ਰਹਿੰਦੇ ਆ।
ਹੂੰ ਠੀਕ ਹੈ।
ਚੰਗਾ ਸਾਡੇ ਲਈ ਸਮਾਜ ਲਈ ਸੇਧ ਦੇ ਕੇ ਗਏ ਆ, ਚੰਗਾ ਲਿਖ ਕੇ ਗਏ ਆ, ਅਤੇ ਜਾਣ ਵਾਲੇ ਦਾ ਦੁੱਖ ਤਾਂ ਜ਼ਰੂਰ ਹੁੰਦਾ, ਪਰ ਇਸ ਗੱਲ ਦਾ ਮਾਣ ਹੈ।
ਹੂੰ ਹੂੰ
ਮੈਂ ਤਾਂ ਪਰਿਵਾਰ ਨੂੰ ਵੀ ਕਿਹਾ, ਉਹਨਾਂ ਦੇ ਬੇਟੇ ਨੂੰ ਮਨਰਾਜ ਨੂੰ ਵੀ ਕਿਹਾ ਕਿ ਤੁਹਾਨੂੰ ਇਸ ਗੱਲ ਦਾ ਤਾਂ ਹਮੇਸ਼ਾ ਮਾਣ ਰਹੂਗਾ ਕਿ ਇੱਕ ਸਫਲ ਅਤੇ ਸਿੱਖਿਆਦਾਇਕ ਜੀਵਨ ਬਤੀਤ ਕਰਕੇ ਗਏ ਆ ਅਤੇ ਅਨੇਕਾਂ ਹੀ ਰਾਈਟਰਾਂ ਦੇ, ਲਿਖਾਰੀਆਂ ਦੇ ਰਾਹ ਦਸੇਰੇ ਸੀ, ਅਤੇ ਉਹ ਸ਼ਬਦ ਉਹ ਕਦੇ ਮੁੱਕਣੇ ਨਹੀਂ, ਉਹ ਹਮੇਸ਼ਾ ਸਾਡੀਆਂ ਸੋਚਾਂ 'ਚ ਘੁੰਮਣਗੇ।
ਹੂੰ ਹੂੰ ਹੂੰ
ਉਹ ਜੋ ਲਿਖ ਕੇ ਗਏ ਆ, ਜੋ ਸੱਚ ਲਿਖ ਕੇ ਗਏ ਆ ਕਿ ਇੰਨਾ ਸੱਚ ਨਾ ਬੋਲ ਕਿਤੇ ਇਕੱਲਾ ਹੀ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ।
ਹੂੰ
ਉਹ ਉਹ ਜਿਹੜੀ ਗੱਲ ਲਿਖੀ ਹੈ ਨਾ ਇਹ ਕਿ ਡੁੱਬ ਚੁੱਕਿਆਂ ਦੀ ਫੇਰ ਕਥਾ ਕਿਉਂ ਛੇੜਦੇ, ਹੁਣ ਤਾਂ ਦਿਲ ਦਰਿਆ ਸੀ ਵਗਦਾ ਸ਼ਾਂਤਮਈ, ਕਿੰਨਾ ਉੱਚਾ ਤਖਤ ਸੀ ਅਦਲੀ ਰਾਜੇ ਦਾ, ਮਜਲੂਮਾਂ ਦੀ ਰਾਹ ਵਿੱਚ ਜਾਂਦੇ ਬੀਤ ਗਈ, ਇੰਨਾ ਸੱਚ ਨਾ ਬੋਲ ਇਕੱਲਾ ਹੀ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ ਲਈ।
ਹੂੰ
ਅਤੇ ਉਹ ਕਹਿੰਦੇ ਸੀ ਇਹ ਇਹ ਗੱਲ ਅੱਜ ਦੀ ਨਹੀਂ, ਇਹ ਗੱਲ ਜਦੋਂ ਤੱਕ ਜੁਗਾਂ ਜੁਗੰਤਰਾਂ ਤੱਕ ਇਹ ਗੱਲ ਯਾਦ ਰਹਿਣੀ ਹੈ ਕਿ ਜੀ ਸੱਚ ਬੋਲਣ ਵਾਲੇ ਨੂੰ ਹਮੇਸ਼ਾ ਮਤਲਬ ਇਕੱਲੇ ਇਕੱਲਾ ਰਹਿਣਾ ਪੈਂਦਾ। ਸੱਚ ਬੋਲਣ ਵਾਲਾ ਕਦੇ ਇਕੱਲਾ ਰਹਿ ਜਾਂਦਾ, ਪਰ ਉਹ ਸੱਚ ਮਰਦਾ ਨਹੀਂ, ਸੱਚ ਹਮੇਸ਼ਾ ਤਾਕਤਵਰ ਹੁੰਦਾ।
ਠੀਕ ਠੀਕ ਹੈ।
ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਅਤੇ ਪਰਿਵਾਰ ਨੂੰ ਇਸ ਦੁੱਖ 'ਚੋਂ, ਇਸ ਪੀੜ 'ਚੋਂ ਨਿਕਲਣ ਦੀ ਤਾਕਤ ਦੇਵੇ।
ਠੀਕ ਹੈ।
ਪਾਤਰਾ ਗ੍ਰਹਿ ਵਿਖੇ ਅੱਜ ਦੁੱਖ ਦੀ ਘੜੀ 'ਚ ਪਹੁੰਚੇ ਅਫਸੋਸ ਕਰਨ।
ਇੰਨੀਆਂ ਚੰਗੀਆਂ ਰੂਹਾਂ ਜੱਗ 'ਤੇ ਲੱਭਦੀਆਂ ਨਹੀਂ, ਜਦੋਂ ਇੱਕ ਵਾਰੀ ਤੁਰ ਜਾਣ ਤਾਂ ਮੁੜ ਕੇ ਲੱਭਦੀਆਂ ਨਹੀਂ। ਅੱਜ ਪਾਤਰ ਸਾਹਿਬ ਦਾ ਜਾਣਾ ਅਤੇ ਅੱਜ ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਔਰ ਪੂਰੇ ਵਿਸ਼ਵ 'ਚ ਵਸਦੇ ਪੰਜਾਬੀਆਂ ਨੂੰ ਬਹੁਤ ਵੱਡਾ ਘਾਟਾ। ਪਰਿਵਾਰ ਦਾ ਤਾਂ ਘਾਟਾ ਹੈਗਾ ਹੀ ਹੈਗਾ, ਪਰ ਐਸੀਆਂ ਰੂਹਾਂ ਜਦੋਂ ਜਾਂਦੀਆਂ ਨੇ, ਸਮਾਜ ਨੂੰ ਬਹੁਤ ਵੱਡਾ ਘਾਟਾ ਪੈਂਦਾ।
ਜੀ, ਕਿਵੇਂ ਦੇਖਦੇ ਹੋ, ਸਮਾਜ ਦੇ ਵਿੱਚ ਬੜੇ ਚੰਗੇ ਕੰਮ ਇਹਨਾਂ ਨੇ ਸਮਾਜ ਦੇ ਲਈ ਕੀਤੇ ਆ ਤੇ ਅੱਜ ਜਿਹੜਾ ਟਾਈਮ ਆ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੂੰ ਯਾਦ ਕੀਤਾ ਜਾਂਦਾ, ਹਰ ਇੱਕ ਸ਼ਖਸ ਇੱਥੇ ਪਹੁੰਚ ਰਿਹਾ ਉਹਨਾਂ ਦੀ ਦੁੱਖ ਦੀ ਘੜੀ 'ਚ।
ਇਹ ਰੂਹ ਹੀ ਐਸੀ ਸੀਗੀ, ਇਹ ਰੂਹ ਇਹ ਰੂਹ ਦੇ ਨਾਲ ਸਾਰੀਆਂ ਰੂਹਾਂ ਜਾਗਦੀਆਂ ਸੀਗੀਆਂ। ਇਹ ਐਸੀ ਰੂਹ ਸੀ, ਇਹ ਆਪ ਤਾਂ ਜਾਗਦੀ ਸੀ, ਇਹਦੇ ਨਾਲ ਸਾਰੀਆਂ ਰੂਹਾਂ ਜਾਗਦੀਆਂ ਸੀ। ਇਹ ਬਹੁਤ ਉੱਚੀ ਅਤੇ ਸੁੱਚੀ ਰੂਹ ਗਈ ਅੱਜ ਆਪਣੇ।
ਪਰਿਵਾਰ ਵਾਸਤੇ ਕੀ ਕਹਿਣਾ ਤੁਹਾਡਾ?
ਬਸ ਇਹ ਤਾਂ ਘਾਟਾ ਕਦੇ ਪੂਰਾ ਹੀ ਨਹੀਂ ਹੋ ਸਕਦਾ। ਕਿਸੇ ਪਰਿਵਾਰ ਨੂੰ ਛੱਡੋ, ਇਹ ਸਾਰੇ ਪੰਜਾਬ ਨੂੰ ਘਾਟਾ ਵਾ ਅੱਜ ਦੀ ਇਹ ਰੂਹ ਜਾਣ ਨਾਲ, ਔਰ ਪੂਰੇ ਦੁਨੀਆ ਦੇ ਅੰਦਰ ਜਿਹਨੇ ਆਪਣੇ ਆਪ ਨੂੰ ਇਹ ਨਿਮਰਤਾ ਦੇ ਵਿੱਚ ਦਿਖਾਇਆ ਹੋਵੇ, ਮੈਂ ਨਹੀਂ ਸਮਝਦਾ ਐਡੇ ਇਨਸਾਨ ਬਾਰ-ਬਾਰ ਜੰਮਦੇ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ AmazingTV ਤੋਂ ਔਰ ਤੁਸੀਂ ਜੁੜੇ ਰਹੋ AmazingTV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।